ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਡਾਕਟਰ ਗੁਰਿੰਦਰ ਸਿੰਘ ਹੈ। ਮੈਂ ਆਮ ਆਦਮੀ ਕਲੀਨਿਕ ਭਮਾਰਸੀ ਬੁਲੰਦ ਵਿਖੇ ਐਜ਼ ਅ ਮੈਡੀਕਲ ਆਫੀਸਰ ਕੰਮ ਕਰ ਰਿਹਾ। ਭਮਾਰਸੀ ਦੀ ਟੋਟਲ ਪਾਪੂਲੇਸ਼ਨ ਲਗਭਗ 5000 ਹੈ। ਇੱਥੇ ਮੁਹੱਲਾ ਕਲੀਨਿਕ ਤੋਂ ਪਹਿਲਾਂ ਇੱਥੇ ਨੇੜੇ ਤੇੜੇ ਕੋਈ ਵੀ ਹੈਲਥ ਫੈਸਿਲਿਟੀ ਪਹਿਲਾਂ ਅਵੇਲੇਬਲ ਨਹੀਂ ਸੀ। ਕਾਫੀ ਪਿੰਡਾਂ, ਮਤਲਬ ਭਮਾਰਸੀ ਤੋਂ ਛੱਡ ਕੇ ਹੋਰ ਵੀ ਨਾਲ ਦੇ ਪਿੰਡਾਂ ਦੇ ਵੀ ਲੋਕ ਆਉਂਦੇ ਨੇ, ਜਿਹੜੇ ਨੇੜੇ ਤੇੜੇ ਹਸਪੀਟਲ ਦੇ ਵਿੱਚ ਨਹੀਂ ਵੀ ਜਾ ਸਕਦੇ ਸੀਗੇ, ਉਹਨਾਂ ਨੂੰ ਵੀ ਇੱਥੇ ਦਵਾਈ ਪ੍ਰੋਵਾਈਡ ਕੀਤੀ ਜਾਂਦੀ ਹੈ। ਸਾਡੇ ਕੋਲ ਮਤਲਬ 80 ਤੋਂ 85 ਤਰ੍ਹਾਂ ਦੀਆਂ ਇੱਥੇ ਦਵਾਈਆਂ ਅਵੇਲੇਬਲ ਰਹਿੰਦੀਆਂ ਨੇ, ਜੋ ਕਿ ਪੂਰਾ ਇੱਕ ਮਹੀਨਾ ਅਵੇਲੇਬਲ ਰਹਿੰਦੀਆਂ ਨੇ। ਇੱਕ ਮਹੀਨੇ ਤੋਂ ਬਾਅਦ ਸਾਡੇ ਹਰ ਮਹੀਨੇ ਪਹਿਲੇ ਵੀਕ ਦੇ ਵਿੱਚ ਸਟਾਕ ਆ ਜਾਂਦਾ ਅਤੇ ਲੈਬ ਟੈਸਟ ਵੀ ਇੱਥੇ ਫ੍ਰੀ ਕੀਤੇ ਜਾਂਦੇ ਨੇ। ਲਗਭਗ ਸਾਰੇ ਤਰ੍ਹਾਂ ਦੇ ਲੈਬ ਟੈਸਟ ਇੱਥੇ ਅਵੇਲੇਬਲ ਨੇ। ਸੋ ਜ਼ਿਆਦਾਤਰ ਸਾਡੇ ਕੋਲ ਜਿਹੜੇ ਮਰੀਜ਼ ਆਉਂਦੇ ਨੇ, ਜਿਵੇਂ BP ਦੇ ਹੋ ਗਏ, ਸ਼ੂਗਰ ਦੇ ਮਰੀਜ਼ ਹੋ ਗਏ, ਸੋ ਲੋਕਾਂ ਨੂੰ ਫ੍ਰੀ ਦੇ ਵਿੱਚ ਦਵਾਈ ਇੱਥੇ ਅਵੇਲੇਬਲ ਕਰਵਾਈ ਗਈ ਹੈ। ਸਾਡੇ ਇੱਥੇ ਜਿਹੜਾ ਸਟਾਫ ਹੈ, ਇੱਥੇ ਫਾਰਮਾਸਿਸਟ ਹੈ, ਠੀਕ ਹੈ, ਜੋ ਕਿ ਸਾਰੀਆਂ ਦਵਾਈਆਂ ਬਾਰੇ ਦੇਖਦੇ ਨੇ। ਕਲੀਨਿਕਲ ਅਸਿਸਟੈਂਟ ਹੈ, ਜੋ ਕਿ ਇੱਥੇ ਆਨਲਾਈਨ ਐਂਟਰੀਜ਼ ਕਰਦੇ ਨੇ। ਸਭ ਤੋਂ ਪਹਿਲਾਂ ਕਲੀਨਿਕਲ ਅਸਿਸਟੈਂਟ ਐਂਟਰੀ ਹੁੰਦੀ ਹੈ, ਫਿਰ ਮੇਰੇ ਕੋਲ ਪੇਸ਼ੈਂਟ ਆਉਂਦਾ ਹੈ। ਸੋ ਸਾਰਾ ਜਿਹੜਾ ਕੰਮ ਹੈ ਉਹ ਆਨਲਾਈਨ ਹੁੰਦਾ ਹੈ। ਬੜਾ ਵਧੀਆ ਇਨਫਰਾਸਟਰਕਚਰ ਹੈ ਜਿਹੜਾ ਕਿ ਸਰਕਾਰ ਨੇ ਇੱਥੇ ਪ੍ਰੋਵਾਈਡ ਕੀਤਾ ਹੈ। ਵਧੀਆ ਲਾਈਟਿੰਗ ਕੰਡੀਸ਼ਨ ਹੈ, ਪੇਸ਼ੈਂਟ ਦੇ ਲਈ AC provide ਕੀਤਾ ਗਿਆ, ਠੀਕ ਹੈ। ਵਧੀਆ ਬਾਇਓਮੈਡੀਕਲ ਵੇਸਟ ਡਿਸਪੋਜ਼ ਕਰਨ ਵਾਸਤੇ ਬਿਨਸ ਪ੍ਰੋਵਾਈਡ ਕੀਤੇ ਗਏ ਨੇ, ਜੋ ਕਿ ਟਵਾਈਸ ਵੀਕਲੀ ਡਿਸਪੋਜ਼ ਕੀਤੇ ਜਾਂਦੇ ਨੇ। ਸਰਕਾਰ ਦਾ ਬਹੁਤ ਧੰਨਵਾਦ ਕਰਦਾ ਹਾਂ, ਇਸ ਏਰੀਆ ਦੇ ਵਿੱਚ ਉਹਨਾਂ ਨੇ ਹੈਲਥ ਫੈਸਿਲਿਟੀ ਇਹ ਪ੍ਰੋਵਾਈਡ ਕੀਤੀ ਗਈ ਹੈ।